ਇਕੱਲੇ ਕੱਪੜੇ ਦੀ ਮਾਰਕੀਟ ਲਈ ਨਹੀਂ, ਇਸ ਹੜ੍ਹ ਦੇ ਆਉਣ ਨਾਲ ਸਾਰੇ ਪੰਜਾਬ ਨੂੰ ਬਹੁਤ ਹੀ ਸਫਰ ਕਰਨਾ ਪਏਗਾ।
ਜੋ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ ਤੇ ਉਹਦਾ ਕੱਪੜੇ ਮਾਰਕੀਟ ਦੇ ਉੱਤੇ ਕਿੰਨਾ ਕੁ ਅਸਰ ਪਿਆ?
ਮੈਡਮ, ਅਸਰ ਤਾਂ ਬਹੁਤ ਪੈ ਰਿਹਾ। ਪਹਿਲੇ ਤਾਂ ਕਸਟਮਰ ਕਾਫੀ ਅੱਛਾ ਚੱਲ ਰਿਹਾ ਸੀ, ਪਰ ਜਦੋਂ ਦਾ ਫਲੱਡ ਦਾ ਆਇਆ ਤਾਂ ਕਸਟਮਰ ਬਹੁਤ ਹੀ ਜ਼ਿਆਦਾ ਸਲੋ ਹੋ ਗਿਆ ਹੈ ਮਾਰਕੀਟ ਵਿੱਚ। ਵੈਸੇ ਵੀ ਹੁਣ ਫੈਸਟੀਵਲ ਸੀਜ਼ਨ ਆ ਰਿਹਾ, ਬਾਕੀ ਦੇਖੋ ਕੀ ਬਣਦਾ ਅੱਗੇ ਜਾ ਕੇ ਹੁਣ।
ਅਸੀਂ ਤੇ ਅਰਦਾਸ ਕਰਦੇ ਹਾਂ ਜਲਦੀ ਤੋਂ ਜਲਦੀ ਬਾਰਿਸ਼ ਰੁਕੇ ਔਰ ਸਾਰੇ ਆਪਣੇ ਆਪਣੇ ਘਰ ਵਿੱਚ ਖੁਸ਼ਹਾਲ ਹੋ ਜਾਣ।
ਕੱਪੜਾ ਤਾਂ ਇੱਕ ਨੈਸੈਸਿਟੀ ਨਹੀਂ, ਇੱਕ ਲਗਜ਼ਰੀ ਹੈ। ਬਾਕੀ ਜੇ ਮਾੜੀ ਮੋਟੀ ਜ਼ਰੂਰਤ ਹੁੰਦੀ ਹੈ ਤਾਂ ਅਗਲਾ ਉਹ ਤਾਂ ਮਜਬੂਰੀ ਨੂੰ ਆ ਰਿਹਾ, ਅਦਰਵਾਈਜ਼ ਮਾਰਕੀਟ ਇਸ ਟਾਈਮ ਜ਼ੀਰੋ ਹੈ।
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਇਸ ਵੇਲੇ ਖੜੇ ਹਾਂ ਲੁਧਿਆਣੇ ਦੇ ਘੁਮਾਰ ਮੰਡੀ ਮਾਰਕੀਟ ਦੇ ਵਿੱਚ, ਜਿੱਥੇ ਅੱਜ ਗੱਲਬਾਤ ਕਰਾਂਗੇ ਕੱਪੜਾ ਵਪਾਰੀਆਂ ਨਾਲ ਤੇ ਉਹਨਾਂ ਤੋਂ ਪੁੱਛਾਂਗੇ ਕਿ ਜੋ ਪੰਜਾਬ ਦੇ ਵਿੱਚ ਹੜ੍ਹ ਆਈ ਹੈ, ਬਾੜ੍ਹ ਆਈ ਹੈ, ਤੇ ਉਹਦਾ ਉਹਨਾਂ ਦੇ ਕੰਮ ਦੇ ਉੱਤੇ, ਕੱਪੜੇ ਮਾਰਕੀਟ ਦੇ ਉੱਤੇ ਕਿੰਨਾ ਕੁ ਇਫੈਕਟ ਪਿਆ ਹੈ। ਆਵਾਂਗੇ, ਗੱਲਬਾਤ ਕਰਾਂਗੇ ਤੇ ਜਾਣਾਂਗੇ। ਸਰ, ਜਿਵੇਂ ਪੰਜਾਬ ਦੇ ਵਿੱਚ ਲਗਾਤਾਰ ਭਾਰੀ ਮੀਂਹ ਵੇਖਣ ਨੂੰ ਮਿਲ ਰਿਹਾ ਹੈ ਤੇ ਕਈ ਪਿੰਡ ਇੱਦਾਂ ਦੇ ਨੇ ਜਿਹੜੇ ਪੂਰੇ ਬਾੜ੍ਹ ਦੇ ਨਾਲ ਡੁੱਬ ਚੁੱਕੇ ਨੇ, ਤੇ ਉਹਦਾ ਕੱਪੜੇ ਮਾਰਕੀਟ ਦੇ ਉੱਤੇ ਕਿੰਨਾ ਕੁ ਇਫੈਕਟ ਪਿਆ?
ਸਤਿ ਸ਼੍ਰੀ ਅਕਾਲ ਜੀ, ਮੈਂ ਜਸਪਾਲ ਸਿੰਘ ਭਾਟੀਆ, ਘੁਮਾਰ ਮੰਡੀ ਕੱਪੜਾ ਮਾਰਕੀਟ ਤੋਂ ਬੋਲ ਰਿਹਾ ਜੀ। ਨੋ ਡਾਊਟ ਜੀ, ਦੇਖੋ, ਇੱਕ ਤਾਂ ਇਹ ਕੁਦਰਤੀ ਆਫਤ ਹੈ, ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਨਾਲ ਰਹਿਣਾ ਪਏਗਾ। ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਹੈ। ਬਾਕੀ ਜੇ ਤੁਸੀਂ ਗੱਲ ਕਰ ਰਹੇ ਹੋ ਕੱਪੜਾ ਮਾਰਕੀਟ ਦੀ, ਤੇ ਜਿਸ ਤਰ੍ਹਾਂ ਕਿ ਕੱਪੜੇ ਦੇ ਦੁਕਾਨਦਾਰ ਜੁਲਾਈ ਅਗਸਤ ਦੇ ਵਿੱਚ ਬਹੁਤ ਸਾਰੀ ਤਿਆਰੀ ਕਰ ਲੈਂਦੇ ਨੇ, ਤੋ ਬਹੁਤ ਹੈਵੀ ਪਰਚੇਜ਼ਿਸ ਅਸੀਂ ਕਰ ਚੁੱਕੇ ਹਾਂ, ਸਟਾਕਸ ਆ ਚੁੱਕੇ ਨੇ ਔਰ ਇਸੇ ਉਮੀਦ ਸੇ ਸੀਗੀ ਕਿ ਗਾਹਕ ਸ਼ੁਰੂ ਹੋਣਗੇ। ਬਟ ਇਹ ਕੁਦਰਤੀ ਆਫਤ ਕਰਕੇ ਅਸੀਂ ਕਿਸਾਨਾਂ ਦੇ ਤਾਂ ਨਾਲ ਖੜ੍ਹੇ ਹਾਂ, ਸਰਦਾਰੀ ਜਿਹੜੇ ਸੋ ਜੋ ਸਾਡੇ ਭਰਾ ਹੈਗੇ ਨੇ ਪੰਜਾਬ ਦੇ ਸਭ, ਬਟ ਇਹ ਹੁਣ ਕਿਹਾ ਨਹੀਂ ਜਾ ਸਕਦਾ। ਅਸੀਂ ਤਾਂ ਅਰਦਾਸ ਕਰਦੇ ਹਾਂ ਜਲਦੀ ਤੋਂ ਜਲਦੀ ਬਾਰਿਸ਼ ਰੁਕੇ ਔਰ ਸਾਰੇ ਆਪਣੇ ਆਪਣੇ ਘਰ ਵਿੱਚ ਖੁਸ਼ਹਾਲ ਹੋ ਜਾਣ, ਤਾਂ ਤਾਂ ਹੀ ਬਾਜ਼ਾਰ ਦੇ ਵਿੱਚ ਗਾਹਕ ਨਿਕਲੇਗਾ। ਇੱਕ ਤਾਂ ਕੁਦਰਤੀ ਆਫਤ, ਦੂਜਾ ਉੱਤੋਂ ਸਾਡੀ ਸੈਂਟਰ ਸਰਕਾਰ ਨੇ ਜਿਹੜੀ GST ਦੇ ਵਿੱਚ ਤਬਦੀਲੀ ਕੀਤੀ ਹੈ। ਕਹਿਣ ਨੂੰ ਤਾਂ ਅਖਬਾਰਾਂ 'ਚ ਆ ਰਿਹਾ ਹੈ ਕਿ ਜੀ 12% ਹਟਾ ਕੇ 5% ਕਰ ਦਿੱਤਾ ਹੈ, ਪਰ ਇਹਨੂੰ ਗਹਿਰਾਈ 'ਚ ਦੇਖੀਏ ਤੇ ਬਹੁਤ ਵੱਡੀ ਮਾਰ ਮਾਰੀ ਹੈ ਸੈਂਟਰ ਸਰਕਾਰ ਨੇ ਪੰਜਾਬ ਦੀ ਕੱਪੜਾ ਮਾਰਕੀਟ ਦੇ ਉੱਤੇ, ਕਿਉਂਕਿ ਜਿਹੜੀ ਉਹਨਾਂ ਨੇ ਸਲੈਬ ਬਣਾਈ 2500 ਤੋਂ ਉੱਤੇ ਜਿਹੜਾ ਹੈ ਉਹ 12% ਤੋਂ 18% ਕਨਵਰਟ ਕਰ ਰਹੇ ਨੇ। ਸੋ ਤੁਹਾਨੂੰ ਦੱਸ ਦਈਏ ਤੁਹਾਡੀ ਜਾਣਕਾਰੀ ਵਾਸਤੇ ਕਿ ਕੋਈ ਵੀ ਆਈਟਮ ਤੁਸੀਂ ਦੱਸੋ, ਅੱਜ ਛੋਟੇ ਤੋਂ ਛੋਟੀ ਚੀਜ਼ ਰੈਡੀਮੇਡ ਦੇ ਵਿੱਚ ਕੁਝ ਲੈਣੀ ਹੋਵੇ ਤੇ 2500 ਤੋਂ ਥੱਲੇ ਕਿਹੜਾ ਕੱਪੜਾ ਹੈ? ਤਾਂ ਸੋ ਸਿੱਧਾ ਸਿੱਧਾ ਸਮਝ ਲਓ ਕਿ ਆਮ ਆਦਮੀ ਦੇ ਉੱਤੇ ਘੱਟੋ ਘੱਟ ਨਹੀਂ ਤੇ ਸਰਕਾਰ ਨੇ 10% ਦਾ ਛਾਪਾ ਮਾਰਿਆ ਜੀ। ਸੋ ਇਹੀ ਕਵਾਂਗਾ।
ਪਰ ਸੈਂਟਰਲ ਸਰਕਾਰ ਦਾ ਇਹ ਕਹਿਣਾ ਕਿ ਉਹਨਾਂ ਨੂੰ ਮਤਲਬ ਸਾਲਾਨਾ 48,000 ਕਰੋੜ ਰੁਪਏ ਦਾ ਜਿਹੜਾ ਘਾਟਾ ਹੋਇਆ।
ਜਦੋਂ GST ਨਹੀਂ ਸੀਗਾ ਜੀ, ਉਦੋਂ ਉਹਨੂੰ ਪੁੱਛੋ ਟੈਕਸ ਕਿੰਨਾ ਆਉਂਦਾ ਸੀਗਾ। GST ਦੇ ਨਾਲ ਉਹ ਕਹਿੰਦੇ ਨਹੀਂ ਸਾਨੂੰ 3 ਲੱਖ ਕਰੋੜ ਰੁਪਈਆ ਆਉਣਾ ਸ਼ੁਰੂ ਹੋ ਗਿਆ ਤੇ 48,000 ਜੇ ਕਰੋੜ ਘੱਟ ਗਿਆ ਤੇ 2.5 ਲੱਖ ਕਰੋੜ ਸਮਝ ਲਓ ਆ ਰਿਹਾ ਉਹਨਾਂ ਨੂੰ।
ਹਾਂਜੀ, ਤੋ ਇਹ ਤੇ ਅੱਖਾਂ 'ਚ ਮਿੱਟੀ ਪਾਉਂਦੇ ਨੇ ਜੀ, ਇੱਧਰੋਂ ਨਹੀਂ ਤੇ ਉੱਧਰੋਂ ਘੁਮਾ ਕੇ ਹੱਥ ਕੰਨ ਫੜ ਲਓ, ਗੱਲ ਤਾਂ ਇੱਕੋ ਹੀ ਹੈ। 12% ਦੇ ਘਟਾ ਕੇ 5% ਦਾ ਜਿਹੜਾ ਇਹ ਲੋਲੀਪੌਪ ਦੇਣਾ, ਇਹ ਸਭ ਝੂਠਾ ਹੈ। ਔਰ ਤੁਸੀਂ ਇਹ ਦੇਖ ਲਓ ਕਿ ਤੁਹਾਨੂੰ ਇਸ ਦਾ ਆਉਂਦੇ ਟਾਈਮ ਦੇ ਵਿੱਚ ਬਾਜ਼ਾਰ 'ਚ ਅਸਰ ਜ਼ਰੂਰ ਮਿਲੇਗਾ।
ਸਰ, ਜੇ ਗੱਲ ਕਰੀਏ ਫੈਸਟਿਵ ਸੀਜ਼ਨ ਦੀ, ਪਿਛਲੇ ਸਾਲਾਂ ਦੇ ਫੈਸਟਿਵ ਸੀਜ਼ਨ ਦੇ ਮੁਕਾਬਲੇ ਇਸ ਸਾਲ ਜਿਹੜਾ ਫੈਸਟਿਵ ਸੀਜ਼ਨ ਆਉਣ ਵਾਲਾ ਹੈ, ਤੁਹਾਨੂੰ ਲੱਗਦਾ ਹੈ ਕਿ ਇਸ ਸਾਲ ਕੰਮ ਉਨਾ ਨਹੀਂ ਹੋਏਗਾ ਫਲੱਡਸ ਕਰਕੇ?
ਦੇਖੋ, ਫਲੱਡਸ ਦੀ ਤੇ ਮਾਰ ਹੈ ਹੀ ਹੈ, ਲੋਕਾਂ ਦੇ ਬਹੁਤ ਬੁਰੀ ਹਾਲਤ ਹੈ ਜੀ। ਆਪਾਂ ਜੋ ਇਸ ਚੀਜ਼ ਨੂੰ ਨਹੀਂ ਝੁਠਲਾ ਨਹੀਂ ਸਕਦੇ, ਲੋਕੀ ਬਹੁਤ ਬੁਰੀ ਹਾਲਤ 'ਚ ਨੇ। ਬਹੁਤ ਸਾਰਾ ਪਾਣੀ ਪਿੰਡਾਂ ਦੇ ਵਿੱਚ ਇਕੱਠਾ ਹੋਇਆ। ਹਜੇ ਨੋ ਡਾਊਟ ਕਿ ਸਭ ਬੰਦੇ ਰਲ ਮਿਲ ਕੇ ਜੋ ਵੱਧ ਤੋਂ ਵੱਧ ਹੈਲਪ ਹੋ ਸਕਦੀ ਹੈ, ਸਾਡੀ ਐਸੋਸੀਏਸ਼ਨ ਨੇ ਵੀ, ਸਾਡੇ ਪ੍ਰਧਾਨ ਜੀ ਸਰਦਾਰ ਮੋਨੂ ਵਾਲੀਆ ਜੀ ਨੇ ਬਹੁਤ ਇਸ ਦੇ ਵਿੱਚ ਐਫਰਟ ਕੀਤੇ ਨੇ ਔਰ ਕਾਫੀ ਫੰਡਸ ਇਕੱਠੇ ਕਰਕੇ ਅਸੀਂ ਰੋਜ਼ਾਨਾ ਕੁਛ ਨਾ ਕੁਛ NGOs ਨੂੰ ਕੋਈ ਨਾ ਕੋਈ ਹੈਲਪ ਭੇਜ ਰਹੇ ਹਾਂ, ਕੁਛ ਕਦੀ ਚੱਪਲਾਂ, ਕਦੀ ਡਾਈਪਰਸ ਬੱਚਿਆਂ ਦੇ, ਔਰ ਅਸੀਂ ਬਹੁਤ ਕੁਝ ਕੋਸ਼ਿਸ਼ ਕਰ ਰਹੇ ਹਾਂ। ਐਫਰਟਸ ਜੋ ਨਹੀਂ ਉੱਥੇ ਪਹੁੰਚ ਰਿਹਾ, ਉਹ ਭੇਜਣ ਦੀ ਕੋਸ਼ਿਸ਼ ਕਰੀਏ। ਰੋਜ਼ ਰਾਬਤਾ ਕਾਇਮ ਰੱਖਿਆ ਹੋਇਆ। ਬਟ ਇਹ ਕੁਦਰਤੀ ਆਫਤ ਬਹੁਤ ਵੱਡੀ ਹੈ ਜੀ। ਇਹ ਹੁਣ ਰੱਬ ਨੇ ਹੀ ਦਿੱਤੀ ਆਫਤ ਹੈ, ਉਹੀ ਸਾਨੂੰ ਕੱਢੇਗਾ ਇਸ ਦੇ ਵਿੱਚ। ਇਹੀ ਕਹਿ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਖਤਮ ਹੋਵੇ ਔਰ ਸਾਰੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਖੁਸ਼ਹਾਲ ਹੋ ਜਾਣ ਜੀ।
Hello ma'am. Ma'am, ਜਿਵੇਂ ਕਿ ਪੰਜਾਬ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ ਤੇ ਬਹੁਤ ਹੀ ਬਾੜ ਆਪਾਂ ਨੂੰ ਫਲੱਡਸ ਦੇਖਣ ਨੂੰ ਮਿਲ ਰਹੀਆਂ ਨੇ, ਕਾਫੀ ਪਿੰਡ ਨੇ ਜੋ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ, ਤੇ ਉਹਦਾ ਕੱਪੜੇ ਮਾਰਕੀਟ ਦੇ ਉੱਤੇ ਕਿੰਨਾ ਕੁ ਅਸਰ ਪਿਆ ਹੈ?
ਦੇਖੋ ਮੈਡਮ, ਅਸਰ ਤਾਂ ਬਹੁਤ ਪੈ ਰਿਹਾ। ਪਹਿਲੇ ਤਾਂ ਕਸਟਮਰ ਕਾਫੀ ਅੱਛਾ ਚੱਲ ਰਿਹਾ ਸੀ, ਪਰ ਜਦੋਂ ਦਾ ਫਲੱਡ ਦਾ ਆਇਆ ਤਾਂ ਕਸਟਮਰ ਬਹੁਤ ਹੀ ਜ਼ਿਆਦਾ ਸਲੋ ਹੋ ਗਿਆ ਹੈ ਮਾਰਕੀਟ ਵਿੱਚ। ਵੈਸੇ ਵੀ ਹੁਣ ਫੈਸਟੀਵਲ ਸੀਜ਼ਨ ਆ ਰਿਹਾ, ਬਾਕੀ ਦੇਖੋ ਕੀ ਬਣਦਾ ਅੱਗੇ ਜਾ ਕੇ ਹੁਣ।
ਬਿਲਕੁਲ। ਮੈਮ, ਜਿਵੇਂ ਹਰ ਇੱਕ ਜਿਹੜੇ ਹੁੰਦੇ ਆ ਕਿ ਵਪਾਰੀ ਹੁੰਦੇ ਆ, ਉਹਨਾਂ ਨੂੰ ਇੱਕ ਹੀ ਉਮੀਦ ਹੁੰਦੀ ਹੈ ਕਿ ਸਾਡਾ ਜਿਹੜਾ ਸੀਜ਼ਨ ਆ ਉਹ ਫੈਸਟਿਵ ਸੀਜ਼ਨ 'ਤੇ ਹੋਏਗਾ ਤੇ ਜਿੰਨੇ ਵੀ ਘਾਟੇ ਹੁੰਦੇ ਆ ਉਹ ਪੂਰੇ ਹੋ ਜੂਗੇ, ਪਰ ਬਾਕੀ ਸਾਲਾਂ ਦੇ ਮੁਕਾਬਲੇ ਇਸ ਸਾਲ ਤੁਹਾਨੂੰ ਪੂਰਾ ਹੁੰਦਾ ਹੋਇਆ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਨਹੀਂ?
ਵੈਸੇ ਤਾਂ ਦੇਖੋ ਹਜੇ ਕੁਝ ਚਾਂਸ ਲੱਗ ਨਹੀਂ ਰਹੇ, ਬਾਕੀ ਕੁਝ ਕਿਹਾ ਵੀ ਨਹੀਂ ਜਾ ਸਕਦਾ।
ਬਿਲਕੁਲ। ਤੇ ਜਿਵੇਂ ਮੈਮ ਜ਼ਿਮੀਂਦਾਰਾਂ ਦੀਆਂ ਫਸਲਾਂ ਫੁਸਲਾਂ ਖਰਾਬ ਹੋਈਆਂ ਨੇ, ਕਿਉਂਕਿ ਮੇਨ ਪਿੰਡਾਂ ਵਾਲੇ ਲੋਕ ਹੀ ਹੁੰਦੇ ਜਿਹੜੇ ਖੁੱਲ੍ਹ ਕੇ ਖਰਚਾ ਕਰਦੇ ਆ ਤਿਉਹਾਰਾਂ ਦੇ ਉੱਤੇ, ਤੇ ਉਹੀ ਜ਼ਿਆਦਾ ਲੇਡੀਜ਼ ਆਪਾਂ ਦੇਖਦੇ ਕਿ ਜ਼ਿਆਦਾ ਸ਼ੋਪਿੰਗ ਕਰਦੇ ਆ, ਕਿ ਜਿਹੜੇ ਆਪਣੇ ਸ਼ਹਿਰੀ ਲੋਕ ਹੁੰਦੇ ਉਹ ਜ਼ਿਆਦਾ ਬ੍ਰੈਂਡਸ ਵੱਲ ਭੱਜਦੇ ਆ, ਤੇ ਮਤਲਬ ਅਨਸਟਿਚ ਵੱਲ ਜਿਹੜੇ ਜ਼ਿਆਦਾ ਜ਼ਿਮੀਂਦਾਰ ਲੋਕ ਆਉਂਦੇ ਆ, ਤੇ ਉਹਨਾਂ ਦੀਆਂ ਫਸਲਾਂ ਜੋ ਹੈ ਕੀ ਹੈ ਖਰਾਬ ਹੋਈਆਂ ਨੇ, ਤੇ ਇਹਦਾ ਵੀ ਅਸਰ ਪਏਗਾ ਕਿਤੇ ਨਾ ਕਿਤੇ?
ਹਾਂਜੀ। ਬਿਲਕੁਲ ਜੀ ਬਿਲਕੁਲ, ਉਹ ਤਾਂ ਪਏਗਾ ਹੀ। ਦੇਖੋ ਜੇ ਸਾਡੀ ਮਾਰਕੀਟ ਹੈਗੀ ਹੈ, ਸਾਨੂੰ ਕਾਫੀ ਪਿੰਡ ਲੱਗਦੇ ਨੇ ਸਾਡੀ ਮਾਰਕੀਟ ਨੂੰ, ਜਿਹੜੀ ਫੇਮਸ ਮਾਰਕੀਟ ਹੈ ਘੁਮਾਰ ਮੰਡੀ। ਅਸਰ ਤਾਂ ਦੇਖੋ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਬਿਲਕੁਲ ਹੀ ਕਸਟਮਰ ਦਾ ਫੁੱਟਫੋਲ ਹੀ ਖਤਮ ਹੋ ਚੁੱਕਾ ਹੋਇਆ।
ਸਰ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਮੀਂਹ ਲਗਾਤਾਰ ਆ ਰਿਹਾ ਤੇ ਇਹਦਾ ਕੱਪੜੇ ਮਾਰਕੀਟ ਦੇ ਉੱਤੇ ਕਿੰਨਾ ਕੁ ਅਸਰ ਹੋਏਗਾ?
ਇਸ ਦਾ 100% ਅਸਰ ਆ ਰਿਹਾ ਜੀ ਇਸ ਟਾਈਮ, ਕਿਉਂਕਿ ਲੁਧਿਆਣੇ ਸ਼ਹਿਰ ਦੇ ਵਿੱਚ ਸਾਡੀ ਘੁਮਾਰ ਮੰਡੀ ਦੇ ਵਿੱਚ ਜਿਹੜੀ ਸ਼ਾਪ ਹੈ, ਚਾਰੋਂ ਪਾਸੇ ਹੀ ਪਿੰਡਾਂ ਦੇ ਵਿੱਚ ਪਾਣੀ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ। ਉਸ ਕਰਕੇ ਪਹਿਲੇ ਤਾਂ ਲੋਕ ਆਪਣੇ ਖਾਣ ਪੀਣ ਦੇ ਲੋਕਾਂ ਨੂੰ ਲਾਲੇ ਪਏ ਹੋਏ ਨੇ ਔਰ ਕੱਪੜਾ ਤਾਂ ਔਰ ਸੈਕੰਡਰੀ ਗੱਲ ਹੈ। ਕੱਪੜਾ ਤਾਂ ਇੱਕ ਨੈਸੈਸਿਟੀ ਨਹੀਂ, ਇੱਕ ਲਗਜ਼ਰੀ ਹੈ। ਬਾਕੀ ਜੇ ਮਾੜੀ ਮੋਟੀ ਜ਼ਰੂਰਤ ਹੁੰਦੀ ਹੈ ਤਾਂ ਅਗਲਾ ਉਹ ਤਾਂ ਮਜਬੂਰੀ ਨੂੰ ਆ ਰਿਹਾ, ਅਦਰਵਾਈਜ਼ ਮਾਰਕੀਟ ਇਸ ਟਾਈਮ ਜ਼ੀਰੋ ਹੈ।
ਸਰ, ਜਿਵੇਂ ਕਿ ਫੈਸਟਿਵ ਸੀਜ਼ਨ ਆ ਰਿਹਾ ਵਾ, ਫੈਸਟਿਵ ਸੀਜ਼ਨ ਮੇਨ ਪੂਰਾ ਸਾਲ ਇੱਕ ਵਪਾਰੀ ਇਹੀ ਮਤਲਬ ਉਮੀਦ ਰੱਖਦਾ ਕਿ ਸੀਜ਼ਨ 'ਤੇ ਉਹਦਾ ਸੀਜ਼ਨ ਲੱਗੇਗਾ, ਪਰ ਇਸ ਸਾਲ ਜੋ ਕਿ ਆਪਦਾ ਪੰਜਾਬ ਦੇ ਉੱਤੇ ਆਈ ਹੈ ਅਤੇ ਜਿਹੜੇ ਜ਼ਿਮੀਂਦਾਰ ਲੋਕ ਹੁੰਦੇ ਆ, ਉਹਨਾਂ ਦਾ ਉਹ ਮੇਨ ਜ਼ਿਆਦਾ ਬਹੁਤ ਖੁੱਲ੍ਹੇ ਹੋ ਕੇ ਸ਼ੋਪਿੰਗ ਕਰਦੇ ਆ ਕਿ ਇੱਦਾਂ ਹੋਏਗਾ, ਇੱਦਾਂ ਕਰਾਂਗੇ, ਉਹਦਾ ਵੀ ਅਸਰ ਪਏਗਾ ਕਿਤੇ ਨਾ ਕਿਤੇ।
ਪਹਿਲੇ ਤੇ ਵਪਾਰੀਆਂ ਨੂੰ ਜੰਗ ਨੇ ਢਾਹ ਲਿਆ, ਪਾਕਿਸਤਾਨ ਤੇ ਹਿੰਦੁਸਤਾਨ ਵਾਲੇ। ਇੱਕ ਮਹੀਨਾ ਉਹਦੇ ਵਿੱਚ ਅਸੀਂ ਲੋਕ ਬਿਲਕੁਲ 100% ਬਹੁਤ ਨੁਕਸਾਨ ਪਾਇਆ। ਹੁਣ ਵੀ ਜਿਹੜੀ ਆਪਦਾ ਆਈ ਹੈ, ਪ੍ਰਕਿਰਤੀ ਨੇ ਝਟਕਾ ਲਾਇਆ ਹੈ, ਇਹ ਵੀ ਦੁਕਾਨਦਾਰਾਂ ਲਈ ਬਹੁਤ ਕੋਈ ਵਧੀਆ ਸਿੰਪਟਮ ਨਹੀਂ ਹੈ। ਤਿਉਹਾਰ ਸਾਨੂੰ ਨਜ਼ਰ ਨਹੀਂ ਆ ਰਹੇ, ਕਿਉਂਕਿ ਮਾਰਕੀਟ ਦੇ ਵਿੱਚ ਜਦੋਂ ਗਾਹਕ ਹੀ ਨਹੀਂ ਆਏਗਾ, ਮਾਰਕੀਟ ਜੋ ਲੋਕਾਂ ਦੀ ਜੇਬ 'ਚ ਪੈਸੇ ਹੀ ਨਹੀਂ ਹੋਣਗੇ, ਫਸਲਾਂ ਹੀ ਖਰਾਬ ਹੋ ਗਈਆਂ, ਸਰਕਾਰ ਕਿੰਨਾ ਦੇ ਦੂਗੀ ਖਜ਼ਾਨਾ ਉਹਨਾਂ ਨੂੰ? ਸਰਕਾਰ ਦੇ ਦੂਗੀ 10,000, 12,000 ਰੁਪਏ ਕਿੱਲਾ, ਉਹਦੇ ਨਾਲ ਕੀ ਉਹਨਾਂ ਦੀ ਭਰਪਾਈ? ਉਹਨਾਂ ਦਾ ਸਿਰਫ ਦਾਲ ਦਲੀਆ ਹੀ ਚੱਲਣ ਵਾਲਾ ਹੈ। ਇਹ ਜਿਹੜਾ ਕੱਪੜੇ ਦਾ ਕੰਮ ਹੈ ਜਾਂ ਹੋਰ ਜ਼ਰੂਰਤ ਦੀਆਂ ਚੀਜ਼ਾਂ ਵਧੀਆ ਲੋਕ ਲੈਂਦੇ ਨੇ, ਉਹ ਉਹਦੇ 'ਤੇ ਬਹੁਤ ਜ਼ਿਆਦਾ ਇਫੈਕਟ ਆਉਣ ਵਾਲਾ ਹੈ।
ਜ਼ਿਆਦਾ ਇਫੈਕਟ ਆਇਆ। ਸਰ, ਜਿਵੇਂ ਪਿਛਲੇ ਸਾਲ ਦਾ ਸੀਜ਼ਨ ਤੇ ਇਸ ਸੀਜ਼ਨ ਦੀ ਗੱਲ ਕਰੀਏ, ਇਹਨਾਂ 'ਚ ਬਹੁਤ ਫਰਕ ਹੈ, ਬਹੁਤ ਦੇਖਣ ਨੂੰ ਮਿਲ ਰਿਹਾ। ਜਿਵੇਂ ਅੱਗੇ ਦੀਵਾਲੀ ਦੁਸਹਿਰਾ ਵੀ ਆ ਰਿਹਾ ਵਾ ਤੇ ਉਹਦੇ 'ਤੇ ਵੀ ਇਹਦਾ ਅਸਰ ਦੇਖਣ ਨੂੰ ਮਿਲੇਗਾ, ਉਹਦੇ 'ਤੇ ਕੀ ਕਹਿਣਾ ਚਾਹੋਗੇ?
ਤਿਉਹਾਰਾਂ ਦੇ ਵਿੱਚ ਤਾਂ ਇਸ ਦਾ ਆਉਣਾ ਹੀ ਆਉਣਾ, ਕਿਉਂਕਿ ਲੋਕਾਂ ਦੀ ਜਦ ਤੱਕ ਜੇਬ ਨਹੀਂ ਭਰੀ ਹੋਏਗੀ ਤਦ ਤੱਕ ਲੋਕ ਮਾਰਕੀਟ ਦੇ ਵਿੱਚ ਜਾ ਕੇ ਇੱਕ ਜ਼ਰੂਰਤ ਰਾਸ਼ਨ ਹੈ ਜਾਂ ਕੋਈ ਮੈਂ ਬਹੁਤ ਸਰਦੀ ਹੈ ਤਾਂ ਮੈਂ ਕੋਈ ਮੋਟਾ ਕੱਪੜਾ ਲੈ ਲਵਾਂ, ਉਹਦਾ ਤੱਕ ਉਹਦੇ ਨਾਲ ਭਰਪਾਈ ਨਹੀਂ ਹੈ ਬਾਜ਼ਾਰ ਦੀ। ਬਾਜ਼ਾਰ ਦੀ ਭਰਪਾਈ ਤਾਂ ਉਸ ਚੀਜ਼ ਨਾਲ ਹੈ ਜਦੋਂ ਤੁਹਾਡੇ ਕੋਲ ਐਕਸੈਸ ਹੈ, ਫਾਲਤੂ ਹੈ, ਤੁਹਾਡੀ ਜੇਬ 'ਚ 5000 ਜਾਂ 10,000 ਰੁਪਈਆ ਹੈ, ਫਿਰ ਤੁਹਾਡਾ ਮਨ ਕਰਦਾ ਵੀ ਯਾਰ ਲੈ ਲਓ 2000 ਰੁਪਏ ਦੀ ਚੀਜ਼। ਜਦੋਂ ਤੁਹਾਡੀ ਜੇਬ 'ਚ ਪੈਸੇ ਹੀ ਨਹੀਂ ਹੈ, ਤੁਸੀਂ ਪ੍ਰਕਿਰਤੀ ਨੇ ਤਾਂ ਤੁਹਾਨੂੰ ਮਾਰਿਆ ਹੀ ਮਾਰਿਆ, ਲੇਕਿਨ ਸਰਕਾਰਾਂ ਵੀ ਉਹਦੇ ਵਿੱਚ ਜਦੋਂ ਤੱਕ ਖੁੱਲ੍ਹ ਕੇ ਮਦਦ ਨਹੀਂ ਕਰਨਗੀਆਂ, ਉਦੋਂ ਤੱਕ ਲੋਕਾਂ ਦਾ ਦੁਬਾਰਾ ਉੱਤੇ ਉੱਠਣਾ ਔਖਾ ਹੈ।
Hello sir. Sir, ਜਿਵੇਂ ਕਿ ਪੰਜਾਬ ਦੇ ਵਿੱਚ ਲਗਾਤਾਰ ਭਾਰੀ ਮੀਂਹ ਤੇ ਹੜ੍ਹ ਵੇਖਣ ਨੂੰ ਮਿਲ ਰਹੀ ਹੈ ਤੇ ਪੰਜਾਬ ਦੇ ਵੱਖ-ਵੱਖ ਇਲਾਕੇ ਜੋ ਕਿ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ, ਤੇ ਉਹਦਾ ਕੱਪੜੇ ਮਾਰਕੀਟ ਦੇ ਉੱਤੇ ਕਿੰਨਾ ਕੁ ਅਸਰ ਹੋਇਆ?
ਦੇਖੋ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ। ਬਟ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਇਕੱਲੇ ਕੱਪੜੇ ਦੀ ਮਾਰਕੀਟ ਲਈ ਨਹੀਂ, ਇਸ ਹੜ੍ਹ ਦੇ ਆਉਣ ਨਾਲ ਸਾਰੇ ਪੰਜਾਬ ਨੂੰ ਬਹੁਤ ਹੀ ਸਫਰ ਕਰਨਾ ਪਏਗਾ, ਜਿੰਨਾ ਲੋਕਾਂ ਦਾ ਨੁਕਸਾਨ ਹੋ ਗਿਆ ਆ। ਔਰ ਕੋਈ ਵੀ ਟਰੇਡ ਲੈ ਲਓ, ਚਾਹੇ ਉਹ ਕੱਪੜੇ ਦਾ ਹੋਵੇ ਜਾਂ ਕੋਈ ਵੀ ਟਰੇਡ ਹੋਵੇ, ਹਰ ਇੱਕ ਬੰਦੇ ਨੂੰ ਉਸ ਚੀਜ਼ ਦਾ ਮਤਲਬ ਕਾਫੀ ਨੁਕਸਾਨ ਹੋ ਰਿਹਾ ਹੈ। ਇਹਦੇ ਨਾਲ ਸਾਡੇ ਜਿਹੜੇ ਜ਼ਿਮੀਂਦਾਰ ਭਰਾ ਨੇ, ਜਿਹੜੇ ਪਿੰਡਾਂ 'ਚ ਰਹਿਣ ਵਾਲਿਆਂ ਨੇ, ਦੇਖੋ ਪਿੰਡਾਂ ਦੇ ਵਿੱਚ ਕਿੰਨਾ ਨੁਕਸਾਨ ਹੋ ਗਿਆ ਔਰ ਉਹਨਾਂ ਦਾ ਨੁਕਸਾਨ ਭਰਪਾਈ ਕਰਨ ਦੇ ਲਈ ਤਾਂ ਪਤਾ ਨਹੀਂ ਕਿੰਨੀ ਦੇਰ ਲੱਗ ਜਾਣੀ ਆ। ਸੋ ਇਸ ਕਰਕੇ ਇਹ ਇਕੱਲਾ ਨੁਕਸਾਨ ਇਕੱਲੇ ਕੱਪੜੇ ਵਾਲਿਆਂ ਦਾ ਨਹੀਂ, ਇਹ ਸਾਰੇ ਟਰੇਡਾਂ ਦਾ, ਸਾਰੇ ਮਤਲਬ ਪੰਜਾਬ ਦਾ ਨੁਕਸਾਨ ਹੋਇਆ।
ਸਰ, ਜਿਵੇਂ ਜ਼ਿਮੀਂਦਾਰਾਂ ਦੀ ਗੱਲ ਕੀਤੀ, ਜਿਵੇਂ ਜ਼ਿਮੀਂਦਾਰ ਦੀਆਂ ਕਾਫੀ ਫਸਲਾਂ ਜੋ ਕਿ ਖਰਾਬ ਹੋਈਆਂ, ਉਹੀ ਮੇਨ ਫੈਸਟਿਵ ਸੀਜ਼ਨ ਆ ਰਿਹਾ, ਉਹਨਾਂ ਦਾ ਮੇਨ ਹੁੰਦਾ ਕਿ ਅਸੀਂ ਸ਼ੋਪਿੰਗ ਕਰਨੀ ਆ, ਉਹ ਖੁੱਲ੍ਹਾ ਦਿਲ ਕੱਢ ਕੇ ਸ਼ੋਪਿੰਗ ਕਰਦੇ ਆ, ਪਰ ਸ਼ਹਿਰੀ ਲੋਕਾਂ ਨੂੰ ਹੁੰਦਾ ਕਿ ਆਪਾਂ ਬ੍ਰੈਂਡ ਵੱਲ ਜਾਈਏ, ਉਹੀ ਆਉਂਦੇ ਕਿ ਅਨਸਟਿਚ ਵੱਲ ਕਿ ਅਸੀਂ ਕਰੀਏ। ਤੇ ਬਾਕੀ ਸੀਜ਼ਨਾਂ ਦੇ ਮੁਕਾਬਲੇ ਦੇਖਿਆ ਜਾਵੇ ਇਸ ਸਾਲ ਫਰਕ ਪਏਗਾ?
ਬਿਲਕੁਲ ਜੀ, ਸਾਡੇ ਲੋਕਲ ਕਸਟਮਰ ਵੀ ਜਿਹੜੇ ਹੈਗੇ ਨੇ, ਅਸੀਂ ਇੱਕ ਦੂਸਰੇ ਨਾਲ ਸਾਰੇ ਜਾਣੇ ਅਟੈਚ ਨੇ, ਚਾਹੇ ਉਹ ਪਿੰਡਾਂ ਵਾਲੇ ਹੋਣ ਤਾਂ ਚਾਹੇ ਉਹ ਸ਼ਹਿਰ ਵਾਲੇ ਹੋਣ। ਨੁਕਸਾਨ ਤਾਂ ਮਤਲਬ ਹਰ ਇੱਕ ਕੜੀ ਇੱਕ ਦੂਸਰੇ ਨਾਲ ਜੁੜੀ ਹੋਈ ਆ। ਕੋਈ ਅਸੀਂ ਚੇਨ ਦੇਖੀਏ ਮੰਡੀਆਂ ਵਾਲੇ ਜਾਂ ਉਸ ਤੋਂ ਬਾਅਦ ਜੇ ਕੋਈ ਬਾਜ਼ਾਰ ਦੇ ਵਿੱਚ ਦੁਕਾਨਾਂ ਨੇ, ਹਰ ਇੱਕ ਟਰੇਡ ਦਾ ਇੱਕ ਦੂਸਰੇ ਨਾਲ ਲਿੰਕ ਹੈਗਾ ਹੀ ਆ। ਸੋ ਆਉਣ ਵਾਲੇ ਫੈਸਟੀਵਲ ਦਿਨਾਂ ਦੇ ਲਈ ਜੇ ਸਾਡੇ ਲੋਕ ਹੀ ਨਹੀਂ ਰਾਜੀ ਹੋਣਗੇ ਤਾਂ ਫਿਰ ਉਹ ਫੈਸਟੀਵਲ ਕਾਹਦੇ ਰਹਿ ਜਾਣਗੇ?
ਬਿਲਕੁਲ।
ਸੋ ਇਸ ਗੱਲ ਦਾ ਨੁਕਸਾਨ ਤਾਂ ਹੈ ਹੀ ਆ।